Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੱਦਾਂ ਦਾ ਅੱਜ ਹੁੰਗਾਰਾ ਮਿਲਦਾ ਪਿਆ ਜਿਹੜੀਆਂ ਵੋਟਾਂ ਪੈ ਰਹੀਆਂ? ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ।
ਮੇਰਾ ਨਾਮ ਅਕਵਿੰਦਰ ਕੌਰ, ਡਿਸਟ੍ਰਿਕਟ ਜੁਆਇੰਟ ਸੈਕਟਰੀ। ਬਹੁਤ ਵਧੀਆ ਹੁੰਗਾਰਾ ਮਿਲਦਾ ਪਿਆ ਵਾ। ਸਾਡੀ ਸਰਕਾਰ ਨੇ ਕੰਮ ਹੀ ਬਹੁਤ ਵਧੀਆ ਕੀਤੇ ਨੇ, ਕਿਉਂਕਿ ਲੋਕੀ ਕੰਮ ਵੇਖ ਕੇ ਬੜੇ ਉਤਸ਼ਾਹ 'ਚ ਆ ਕਿ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਔਰ ਬਹੁਤ ਧੂਮ ਧਾਮ ਨਾਲ ਬੜੀ ਹੁ- ਹੁੰਮ ਹੁਮਾ ਕੇ ਵੋਟਾਂ ਪਾ ਰਹੇ ਆ।
ਕਿੰਨੇ ਕੁ ਵਜੇ ਤੋਂ ਲੋਕ ਜਿਹੜੇ ਕਿ ਆਉਣਾ ਜਾਣਾ ਚਾਲੂ ਹੋ ਗਏ ਨੇ?
ਇੱਥੇ ਸੱਤ ਵਜੇ ਤੋਂ ਜੀ, ਸੱਤ ਵਜੇ ਤੋਂ ਲੋਕੀ ਆਉਣਾ ਸ਼ੁਰੂ ਹੋ ਗਏ ਆ। ਅਸੀਂ ਸਵੇਰੇ ਸਾਢੇ ਛੇ ਵਜੇ ਤੋਂ ਲੈ ਇੱਥੇ ਸ਼ੁਰੂ ਹੋ ਗਏ, ਬੈਠ ਗਏ ਆ ਤੇ ਬੂਥ ਚਾਲੂ ਹੋ ਗਏ ਆ। ਐ ਵੇਖੋ ਤੁਹਾਡੇ ਸਾਹਮਣੇ ਕਿਵੇਂ ਹੁੰਮ ਹੁਮਾ ਕੇ ਲੋਕੀ ਆਉਣ ਡਏ ਆ।
ਪਰ ਮੈਮ, ਜਿਹੜੇ ਕਿ ਅੰਦਰ ਵੋਟਾਂ ਪਾ ਰਹੇ ਆ ਵੋਟਰ ਜਿਹੜੇ, ਉਹਨਾਂ ਵੱਲੋਂ ਕਹਿਣਾ ਵਾ ਕਿ ਉਹਨਾਂ ਦਾ ਪਾਣੀ ਦਾ ਪੀਣ ਦਾ ਪ੍ਰਬੰਧ ਵੀ ਨਹੀਂ ਹੈਗਾ।
ਨਹੀਂ ਨਹੀਂ, ਪੀਣ ਦਾ ਪ੍ਰਬੰਧ ਹੈਗਾ ਆ। ਇਹ ਤੋਂ ਵਿਰੋਧੀ ਪਾਰਟੀਆਂ ਐਵੇਂ ਆਪਣੇ ਆਪ ਨੂੰ ਬੋਲੀ ਜਾਂਦੀਆਂ ਨੇ। ਕੋਈ ਆਮ ਬੰਦੇ ਜਿਹੜੇ ਆ ਉਹ ਬੋਲਦੇ ਆ। ਬਾਕੀ ਪਾਣੀ ਦਾ ਪ੍ਰਬੰਧ ਇੱਥੇ ਵੇਖੋ ਤੁਹਾਡੇ ਸਾਹਮਣੇ, ਅਸੀਂ ਕਿਵੇਂ ਇਸ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਵਾ। ਅਸੀਂ ਤੇ ਜਿਹੜੇ ਵੋਟਾਂ ਪਾਉਣ ਆਉਂਦੇ ਉਹਨਾਂ ਨੂੰ ਵੀ ਪਾਣੀ ਪਿਲਾ ਰਹੇ ਆ।
ਮੈਮ, ਜਿਸ ਤਰ੍ਹਾਂ ਕਿ ਤੁਸੀਂ ਸਵੇਰ ਦੇ ਆ ਕੇ ਬੈਠੇ ਜੀ, ਰੋਟੀ ਪਾਣੀ ਖਾਧੀ ਕਿ ਨਹੀਂ ਖਾਧੀ ਤੁਸੀਂ ਇਹ ਦੱਸੋ।
ਵੇਖੋ, ਅਸੀਂ ਸਵੇਰ ਦੇ ਆਣ ਕੇ ਬੈਠੇ ਆ, ਚਾਹ ਪੀ ਕੇ ਆਏ ਆ, ਅਜੇ ਤੱਕ ਅਸੀਂ ਕੋਈ ਰੋਟੀ ਪਾਣੀ ਨਹੀਂ ਖਾਧਾ। ਹਾਂ, ਸਾਡੇ ਕੋਲ ਲੈ ਕੇ ਆ ਰਹੇ ਆ, ਲੇਕਿਨ ਸਾਨੂੰ ਸਾਡੇ ਕੋਲ ਖਾਣ ਦਾ ਟਾਈਮ ਨਹੀਂ ਹੈਗਾ, ਕਿਉਂਕਿ ਇੱਕ ਇੱਕ ਜਣਾ ਅਸੀਂ ਖਾ ਰਹੇ ਆ, ਕੋਈ ਚਾਹ ਪੀ ਰਿਹਾ ਉੱਠ ਉੱਠ ਕੇ। ਬਾਕੀ ਸਾਡੇ ਕੋਲ ਚਾਹ ਪਾਣੀ ਪੀਣ ਦਾ ਵੀ ਟਾਈਮ ਨਹੀਂ ਹੈਗਾ। ਲੋਕਾਂ ਦਾ ਰੁਝਾਨ ਬਹੁਤ ਜ਼ਿਆਦਾ ਹੈ ਝਾੜੂ ਵੱਲ, ਕਿਉਂਕਿ ਲੋਕੀ ਬਿੱਲ ਤੋਂ ਹੀ ਬਹੁਤ ਜ਼ਿਆਦਾ ਖੁਸ਼ ਨੇ। ਫਿਰ ਕਲੀਨਿਕ ਜਿਹੜੇ ਬਜ਼ੁਰਗ ਜਿਨ੍ਹਾਂ ਕੋਲ ਦਵਾਈਆਂ ਨਹੀਂ ਸੀ ਲਈਆਂ ਜਾਂਦੀਆਂ, ਦਵਾਈਆਂ ਉਹਨਾਂ ਨੂੰ ਫ੍ਰੀ ਮਿਲਦੀਆਂ ਪਈਆਂ ਵਾ। ਸਾਰੇ ਬਜ਼ੁਰਗ ਬਹੁਤ ਜ਼ਿਆਦਾ ਖੁਸ਼ ਆ ਅਤੇ ਇਸ ਕਰਕੇ ਉਹ ਵੋਟ ਪਾ ਰਹੇ ਆ ਕਿ ਆਉਣ ਵਾਲੀ ਸਰਕਾਰ ਇਹੀ ਰਵੇ ਅਤੇ ਅਸੀਂ ਇਸੇ ਤਰ੍ਹਾਂ ਹੀ ਬਿੱਲ ਮਾਫ ਹੁੰਦਾ ਰਹੇ ਸਾਡਾ ਅਤੇ ਸਰਕਾਰੀ ਦਵਾਈਆਂ ਸਾਨੂੰ ਇਸੇ ਤਰ੍ਹਾਂ ਮਿਲਦੀਆਂ ਰਹਿਣ।